ਸੰਧਾਰਾ ਤਾਂ ਕਰਮਾਂ ਵਾਲਿਆਂ ਦਾ ਆਉਂਦਾ ਹੁੰਦਾ, ਤੇ ਬਿਨਾਂ ਕਰਮਾਂ ਤੋਂ ਕੌਣ ਦਿੰਦਾ? ਸਾਡੇ ਘਰ ਦੇ ਵਿੱਚ ਤਾਂ ਇੱਕੋ ਹੀ ਸੰਧਾਰਾ ਆਉਣਾ ਹੁੰਦਾ, ਉਹ ਵੀ ਵੀਰੇ ਤੇਰਾ।
ਪਾਣੀ।
ਸੰਧਾਰਾ ਤਾਂ ਕਰਮਾਂ ਵਾਲਿਆਂ ਦਾ ਆਉਂਦਾ ਹੁੰਦਾ, ਤੇ ਬਿਨਾਂ ਕਰਮਾਂ ਤੋਂ ਕੌਣ ਦਿੰਦਾ? ਸਾਡੇ ਘਰ ਦੇ ਵਿੱਚ ਤਾਂ ਇੱਕੋ ਹੀ ਸੰਧਾਰਾ ਆਉਣਾ ਹੁੰਦਾ, ਉਹ ਵੀ ਵੀਰੇ ਤੇਰਾ।
ਰੱਬਾ, ਮੈਨੂੰ ਇੱਕ ਭਰਾ ਹੀ ਦੇ ਦਿੰਦਾ।
ਹੈਲੋ।
ਹੈਲੋ ਵੀਰੇ, ਵੀਰੇ, ਮੈਂ ਮਿੰਦੋ ਬੋਲਦੀ ਆ।
ਮਿੰਦੋ? ਅੱਛਾ, ਹਾਂ ਹਾਂ ਭੈਣੇ, ਕਿਵੇਂ ਆ? ਸਭ ਠੀਕ ਐ?
ਠੀਕ ਆ ਵੀਰੇ, ਸਭ ਠੀਕ ਆ। ਤੂੰ ਸੁਣਾ, ਤੂੰ ਠੀਕ ਆ?
ਹਾਂ ਹਾਂ, ਸਭ ਠੀਕ ਆ। ਹੋਰ ਸੁਣਾ ਭੈਣੇ, ਕਿਵੇਂ ਯਾਦ ਕੀਤਾ?
ਵੀਰੇ, ਜੇ ਤੈਨੂੰ ਇੱਕ ਕੰਮ ਕਹਾਂ, ਤੂੰ ਕਰੇਂਗਾ?
ਹਾਂ, ਕੀ ਕੰਮ ਆ?
ਵੀਰੇ, ਸੌਣ ਦਾ ਮਹੀਨਾ ਚੱਲਦਾ, ਤੂੰ ਮੈਨੂੰ ਸੰਧਾਰਾ ਹੀ ਦੇ ਜਾ। ਜੇ ਮੈਨੂੰ ਸੰਧਾਰਾ ਦੇ ਜਾਏਂਗਾ ਨਾ, ਮੇਰਾ ਮਨ ਹੌਲਾ ਜਿਹਾ ਹੋ ਜਾਊਗਾ।
ਅੱਛਾ, ਹੁਣ ਸੰਧਾਰਾ ਚਾਹੀਦਾ। ਉਹ ਤੁਸੀਂ ਸੰਧਾਰਾ ਲੈਣ ਵਾਲਾ ਕੰਮ ਕੀਤਾ ਕੋਈ? ਉਹ ਜ਼ਮੀਨ ਤਾਂ ਤਾਇਆ ਸਾਰੀ ਆਪ ਵੇਚ ਕੇ ਖਾ ਗਿਆ, ਮੇਰੇ ਪਿਓ ਨੂੰ ਦਿੱਤਾ ਹੀ ਕੀ ਆ ਉਹਨੇ? ਜਿਹੜੀ ਨਾਲ ਲੱਗਦੀ ਜ਼ਮੀਨ ਸੀ, ਉਹ ਗੁਆਂਢੀਆਂ ਨੂੰ ਦੇਤੀ। ਉਹ ਮੇਰਾ ਕਲੇਜਾ ਮੱਚਦਾ ਦੇਖ ਕੇ। ਚਾਹੀਦਾ ਤੈਨੂੰ ਸੰਧਾਰਾ।
ਹੈਲੋ।
ਹੈਲੋ, ਹਾਂ ਵੀਰੇ, ਕੀ ਹਾਲ ਆ? ਮੈਂ ਮਿੰਦੋ ਬੋਲਦੀ ਆ।
ਹਾਂ ਹਾਂ ਭੈਣੇ, ਹੈਗਾ ਮੇਰੇ ਕੋਲ ਨੰਬਰ ਫੀਡ। ਹੋਰ ਸੁਣਾ, ਘਰ ਕਿੱਦਾਂ, ਸਾਰੇ ਠੀਕ ਆ?
ਹਾਂ ਵੀਰੇ, ਠੀਕ ਆ। ਇੱਧਰ ਭੂਆ ਜੀ ਤੇ ਫੁੱਫੜ ਜੀ ਹੋਣੀ ਕਿਵੇਂ ਨੇ? ਉਹ ਠੀਕ ਨੇ?
ਹਾਂ, ਠੀਕ ਨੇ। ਨਾ ਕੀ ਗੱਲ, ਤੂੰ ਉਦਾਸ ਜਿਹਾ ਕਿਉਂ ਬੋਲ ਰਹੀ ਆ ਭੈਣੇ?
ਹਾਂ, ਉਦਾਸ ਤਾਂ ਮੈਂ ਹੈਗੀ ਆ ਵੀਰੇ।
ਨਾ ਕਿਉਂ ਭਲਾ, ਕੀ ਗੱਲ ਹੋ ਗਈ?
ਵੀਰੇ, ਅੱਜ ਨਾ ਮੇਰੀ ਸੱਸ ਦਾ ਸੰਧਾਰਾ ਆਇਆ। ਮੈਂ ਸੋਚਦੀ ਸੀ ਜੇ ਮੇਰਾ ਵੀਰਾ ਹੁੰਦਾ, ਉਹ ਵੀ ਸੰਧਾਰਾ ਲੈ ਕੇ ਆਉਂਦਾ।
ਇਹ ਤਾਂ ਹੈ ਭੈਣੇ, ਚੱਲ ਕੋਈ ਨਾ, ਟੈਨਸ਼ਨ ਨਹੀਂ ਲਈਦੀ ਐਵੇਂ।
ਵੀਰੇ, ਇੱਕ ਗੱਲ ਕਹਾਂ, ਤੂੰ ਹੀ ਮੇਰਾ ਸੰਧਾਰਾ ਲੈ ਕੇ ਆ ਜਾ। ਮੇਰੇ ਤੋਂ ਨਾ ਮੇਰੀ ਸੱਸ ਬੋਲਦੀ ਜਰੀ ਨਹੀਂ ਜਾਂਦੀ। ਮੈਂ ਵੀ ਕਹਿਣ ਜੋਗੀ ਹੋ ਜੂ ਵੀ ਮੇਰਾ ਭਰਾ ਮੈਨੂੰ ਸੰਧਾਰਾ ਲੈ ਕੇ ਆਇਆ।
ਹਾਂ, ਕੋਈ ਨਾ, ਜ਼ਰੂਰ ਭੈਣੇ, ਮੈਂ ਆਨਾ ਇੱਕ ਦੋ ਦਿਨਾਂ ਤੱਕ।
ਸੱਚੀ ਵੀਰੇ? ਜ਼ਰੂਰ ਆਈਂ, ਮੈਂ ਉਡੀਕ ਕਰੂੰਗੀ ਤੇਰੀ।
ਹਾਂ, ਕੋਈ ਨਾ, ਮੈਂ ਪੱਕਾ ਆਉਂਗਾ। ਚੰਗਾ।
ਕਿਹਦਾ ਫੋਨ ਸੀਗਾ? ਕਿਹਦੇ ਨਾਲ ਸਾਈ ਵਧਾਈ ਲੈ ਜਾਂਦੇ ਹੋ ਵੀ ਮੈਂ ਜ਼ਰੂਰ ਆਉਂਗਾ?
ਉਹ ਆਪਣੀ ਮਿੰਦੋ ਦਾ ਫੋਨ ਆਇਆ ਸੀਗਾ, ਉਹ ਕਹਿੰਦੀ ਵੀਰੇ ਐਤਕੀ ਮੈਨੂੰ ਸੰਧਾਰਾ ਦੇ ਜਾ।
ਕਿਉਂ, ਆਪਾਂ ਕਿਉਂ ਸੰਧਾਰਾ ਦੇਣਾ ਉਹਨੂੰ?
ਆਪਾਂ ਨਹੀਂ ਜਾਵਾਂਗੇ ਤਾਂ ਹੋਰ ਦੱਸ ਉਹਦੇ ਕੋਲੇ ਕੌਣ ਜਾਊ?
ਐਵੇਂ ਨਾ ਮਰੀ ਹੋਈ ਬਲਾ ਗਲ ਪਾ ਲਿਓ, ਸੰਧਾਰਾ ਨਾ ਐਵੇਂ ਨਹੀਂ ਦਿੱਤਾ ਜਾਂਦਾ, ਪੂਰਾ 2000 ਰੁਪਇਆ ਲੱਗਦਾ।
ਫੇਰ ਕੀ ਗੱਲ ਆ, 2000 ਹੀ ਆ, ਇੰਨੇ 'ਚ ਭੈਣ ਖੁਸ਼ ਹੋ ਜੂ।
ਅੱਛਾ, 2000 ਰੁਪਇਆ ਐਵੇਂ ਹੀ ਬਣਦਾ ਵਾ? ਜਿਹੜੀਆਂ ਦੋ ਤੁਹਾਡੀਆਂ ਸਕੀਆਂ ਭੈਣਾਂ ਨੇ ਨਾ, ਉਹਨਾਂ ਦਾ ਹੀ ਕਰ ਲਓ, ਜਾਂ ਤੀਜੀ ਜੋੜ ਲਈ ਨਾ ਉਹੀ ਪੱਟੇ ਜਾਵਾਂਗੇ।
ਐਤਕੀ ਦੂਜਿਆਂ ਦਾ ਥੋੜਾ ਘੱਟ ਕਰ ਲਾਂਗੇ, ਪਰ ਇਹਦੇ ਕੋਲ ਮੈਨੂੰ ਜਾ ਲੈਣ ਦੇ। ਹੁਣ ਮੈਂ ਉਹਨੂੰ ਹਾਮੀ ਭਰ ਚੁੱਕਿਆ, ਮੈਂ ਕਿਹੜੇ ਮੂੰਹ ਨਾਲ ਜਵਾਬ ਦਵਾਂ ਉਹਨੂੰ?
ਤੁਸੀਂ ਨਾ ਚੁੱਪ ਕਰਕੇ ਬਹਿ ਜਾਓ, ਜਦ ਫੋਨ ਆਇਆ ਨਾ ਮੇਰੀ ਗੱਲ ਕਰਾ ਦਿਓ, ਮੈਂ ਆਪਣੇ ਆਪ ਜਵਾਬ ਦੇ ਦੂੰਗੀ।
5 ਵੱਜ ਗਏ, ਵੀਰਾ ਹਜੇ ਤੱਕ ਆਇਆ ਹੀ ਨਹੀਂ। ਮੈਂ ਫੋਨ ਕਰਕੇ ਦੇਖਾਂ।
ਲੈ ਦੱਸ, ਆ ਗਿਆ ਫੋਨ ਉਹਦਾ, ਉਡੀਕਦੀ ਹੋਣੀ ਆ ਬੈਠੀ ਉੱਥੇ, ਕੀ ਕਹਾਂ ਹੁਣ ਇਹਨੂੰ?
ਚੁੱਪ ਕਰੋ, ਮੈਨੂੰ ਫੜਾਓ ਫੋਨ। ਹੈਲੋ, ਹਾਂ ਮਿੰਦੋ, ਕੀ ਹਾਲ ਆ?
ਭਾਬੀ, ਮੈਂ ਠੀਕ ਆ, ਤੁਸੀਂ ਦੱਸੋ ਕਿਵੇਂ ਹੋ?
ਠੀਕ ਠਾਕ, ਤੂੰ ਦੱਸ, ਤੂੰ ਅੱਜ ਕਿਵੇਂ ਯਾਦ ਕੀਤਾ?
ਭਾਬੀ, ਵੀਰਾ ਕਹਿੰਦਾ ਸੀ ਮੈਂ ਸੰਧਾਰਾ ਲੈ ਕੇ ਆਉਂਗਾ, 5 ਵੱਜ ਗਏ, ਹਜੇ ਤੱਕ ਆਈ ਨਹੀਂ। ਮੈਂ ਤਾਂ ਤਾਂ ਫੋਨ ਕੀਤਾ ਸੀ ਵੀ ਮੈਂ ਇੱਕ ਵਾਰ ਫੋਨ ਕਰਕੇ ਤਾਂ ਦੇਖਾਂ ਵੀ ਕੀ ਗੱਲ ਹੋ ਗਈ, ਹਜੇ ਤੱਕ ਆਏ ਕਿਉਂ ਨਹੀਂ?
ਮਿੰਦੋ ਦੇਖ, ਮੈਂ ਝੂਠ ਨਹੀਂ ਬੋਲਦੀ, ਇਹ ਤਾਂ ਆਉਂਦੇ ਸੀ, ਮੈਂ ਹੀ ਰੋਕਤਾ।
ਕਿਉਂ ਭਾਬੀ?
ਤੂੰ ਆਪ ਸਿਆਣੀ ਆ, ਦੋ ਤਾਂ ਸਾਡੀਆਂ ਕੁੜੀਆਂ ਤੇ ਤੀਜੀ ਤੂੰ, ਅਸੀਂ ਆਪਦੀਆਂ ਨਾਲ ਹੀ ਵਰਤ ਲਈਏ ਨਾ ਇਹੀ ਬਹੁਤ ਆ, ਸਾਥੋਂ ਇੰਨੀ ਦੂਰ ਨਹੀਂ ਵਰਤਿਆ ਜਾਂਦਾ।
ਭਾਬੀ।
ਚੱਲ ਠੀਕ ਆ ਮਿੰਦੋ, ਅਸੀਂ ਕਿਤੇ ਜਾਣਾ, ਓਕੇ ਬਾਏ। ਐਂ ਗੱਲ ਕਰੀਦੀ ਆ।
ਰੱਬਾ, ਅਸੀਂ ਤੇਰਾ ਕੀ ਮਾੜਾ ਕੀਤਾ ਸੀ? ਜੇ ਤੂੰ ਸਾਨੂੰ ਇੱਕ ਵੀਰ ਦੇ ਦਿੰਦਾ ਤਾਂ ਮੈਨੂੰ ਸੰਧਾਰੇ ਦੀ ਭੀਖ ਨਾ ਮੰਗਣੀ ਪੈਂਦੀ।
ਮੇਰੇ ਚਾਚੇ ਦੇ ਮੁੰਡੇ ਨੇ ਆਉਣਾ, ਮੇਰੀ ਭੂਆ ਦੇ ਮੁੰਡੇ ਨੇ ਆਉਣਾ, ਆ ਗਿਆ ਕੋਈ? ਨਹੀਂ, ਕੋਈ ਨਹੀਂ ਆਉਂਦਾ ਹੁੰਦਾ। ਸਕੇ ਭਰਾਵਾਂ ਤੋਂ ਬਿਨਾਂ ਕੋਈ ਖੜਦਾ? ਅੱਜ ਦੇ ਟਾਈਮ 'ਚ ਤਾਂ ਸਕੇ ਵਰਤ ਲੈਣ ਨਾ, ਇਹੀ ਬਹੁਤ ਨੇ।
ਹੁਣ ਬੈਠੀ ਬੁੱਕੀ ਜਾਨੀ ਆ, ਕੰਮ ਕਰ ਲੈ, ਰਸੋਈ 'ਚ ਸਾਰਾ ਹੀ ਪਿਆ। ਦਰਵਾਜ਼ਾ ਖੋਲ ਦੇ, ਕੋਈ ਆਇਆ।
ਰੋਜੀ ਦੀਦੀ, ਤੁਸੀਂ?
ਕਿਉਂ, ਕੀ ਗੱਲ, ਮੈਂ ਆ ਨਹੀਂ ਸਕਦੀ?
ਉਹ ਨਹੀਂ ਨਹੀਂ ਦੀਦੀ, ਮੇਰਾ ਮਤਲਬ ਤੁਸੀਂ ਆਉਣ ਤੋਂ ਪਹਿਲਾਂ ਕੋਈ ਫੋਨ ਵੀ ਨਹੀਂ ਕੀਤਾ।
ਜੇ ਆ ਗਈ ਤੂੰ ਅੰਦਰ ਤਾਂ ਬਿਠਾ ਲੈ, ਹੁਣ ਗੇਟ ਤੇ ਗੱਲਾਂ ਕਰੀ ਜਾਏਂਗੀ।
ਕੋਈ ਨਹੀਂ ਮਾਸੀ ਜੀ, ਨਾ ਜੇ ਮੈਂ ਤੈਨੂੰ ਫੋਨ ਕਰਕੇ ਆਉਂਦੀ ਫਿਰ ਤੈਨੂੰ ਸਰਪ੍ਰਾਈਜ਼ ਕਿਵੇਂ ਦਿੰਦੀ?
ਸਰਪ੍ਰਾਈਜ਼? ਉਹ ਕੀ? ਆ ਕੀ ਆ ਭੈਣੇ?
ਆ ਜਾ, ਦੱਸਦੀ ਆ। ਆ ਤੇਰਾ ਸੰਧਾਰਾ ਤੇ ਆ ਮਾਸੀ ਜੀ ਤੁਹਾਡਾ ਤੇ ਮਿੰਦੋ ਦਾ ਸੰਧਾਰੇ ਦਾ ਸੂਟ।
ਪੁੱਤ, ਇਹ ਤਾਂ ਭਰਾ ਲੈ ਕੇ ਆਉਂਦੇ ਹੁੰਦੇ ਆ।
ਮਾਸੀ ਜੀ, ਤੁਹਾਨੂੰ ਪਤਾ ਤਾਂ ਹੈ ਸਾਡੇ ਭਰਾ ਹੈ ਨਹੀਂ, ਇਸ ਕਰਕੇ ਵੱਡੀ ਹੋਣ ਕਰਕੇ ਨਾ ਭਰਾ ਦੇ ਫਰਜ਼ ਮੈਂ ਨਿਭਾ ਰਹੀ ਹਾਂ।
ਪਰ
ਕੀ ਪਰ ਮਾਸੀ ਜੀ? ਉਂਝ ਤਾਂ ਕਹਿੰਦੇ ਨੇ ਵੀ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ, ਪਰ ਇੱਥੇ ਆ ਕੇ ਤੁਸੀਂ ਨਾ ਕੁੜੀ ਮੁੰਡੇ 'ਚ ਫਰਕ ਦਿਖਾ ਦਿੰਦੇ ਹੋ। ਕਿਹੜੀ ਕਿਤਾਬ ਵਿੱਚ ਲਿਖਿਆ ਵੀ ਸੰਧਾਰਾ ਸਿਰਫ ਭਰਾ ਹੀ ਦੇ ਸਕਦੇ ਨੇ, ਭੈਣਾਂ ਨਹੀਂ? ਮਾਸੀ ਜੀ, ਅੱਜ ਦੇ ਜ਼ਮਾਨੇ ਵਿੱਚ ਨਾ ਕੁੜੀਆਂ ਮੁੰਡਿਆਂ ਨਾਲੋਂ ਕਿਸੇ ਪੱਖੋਂ ਘੱਟ ਨਹੀਂ। ਸਕੂਟਰ ਤੋਂ ਲੈ ਕੇ ਜਹਾਜ਼ ਤੱਕ ਚਲਾਈ ਫਿਰਦੀਆਂ ਨੇ ਕੁੜੀਆਂ, ਫਿਰ ਇਹ ਸੰਧਾਰਾ ਕਿਉਂ ਨਹੀਂ ਦੇ ਸਕਦੀਆਂ?
ਸਤਿ ਸ੍ਰੀ ਅਕਾਲ ਜੀ। ਇਸ ਵੀਡੀਓ ਦੇ ਰਾਹੀਂ ਜਿਹੜਾ ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਘਰਾਂ ਦੀ ਕਹਾਣੀ ਹੈ ਜੀ। ਹੁੰਦੀਆਂ ਨੇ ਕਈ ਭੈਣਾਂ ਜਿਨ੍ਹਾਂ ਦੇ ਭਰਾ ਨਹੀਂ ਹੁੰਦਾ ਤੇ ਜਿਨ੍ਹਾਂ ਨੂੰ ਸਹੁਰਿਆਂ ਦੇ ਵਿੱਚ ਸੰਧਾਰੇ ਨੂੰ ਲੈ ਕੇ ਜਾਂ ਰੱਖੜੀ ਨੂੰ ਲੈ ਕੇ ਜਾਂ ਹੋਰ ਕਈ ਤਿਉਹਾਰਾਂ ਨੂੰ ਲੈ ਕੇ ਭਰਾ ਦੇ ਨਾਮ ਤੇ ਤਾਨੇ ਦਿੱਤੇ ਜਾਂਦੇ ਨੇ। ਤੇ ਕਈ ਭੈਣਾਂ ਵੀ ਇਦਾਂ ਦੀਆਂ ਹੁੰਦੀਆਂ ਨੇਗੀਆਂ ਜਿਹੜੀਆਂ ਹਮੇਸ਼ਾ ਤਰਸਦੀਆਂ ਨੇ ਇਸ ਚੀਜ਼ ਨੂੰ, ਪਰ ਉਹਨਾਂ ਦੀ ਉਹ ਕਮੀ ਆ ਨਾ ਜਿਹੜੀ, ਉਹ ਦੂਰ ਹੋ ਸਕਦੀ ਆ। ਕਿਵੇਂ? ਆਪਾਂ ਨੂੰ ਤਾਂ ਪਤਾ ਹੁੰਦਾ ਨਾ ਵੀ ਸਾਡੀ ਰਿਸ਼ਤੇਦਾਰੀ ਦੇ ਵਿੱਚ ਕੋਈ ਕੁੜੀ ਹੈ, ਉਹਦੇ ਭਰਾ ਹੈ ਨਹੀਂ।
ਐਤਕੀ ਰੱਖੜੀ ਤੇ ਤੇ ਐਤਕੀ ਸਾਉਣ ਦਾ ਮਹੀਨਾ ਜੋ ਚੱਲਦਾ ਪਿਆ, ਸਾਡੀ ਬੇਨਤੀ ਆ ਉਹਨਾਂ ਦੇਖਣ ਵਾਲਿਆਂ ਨੂੰ, ਜੇ ਤੁਹਾਡੀ ਨਿਗਾਹ 'ਚ ਕੋਈ ਏਦਾਂ ਦੀ ਭੈਣ ਹੈ ਨਾ, ਬਣ ਜੋ ਭਰਾ, ਦੇ ਕੇ ਆਓ ਸੰਧਾਰਾ, ਬਣਾ ਕੇ ਆਓ ਰੱਖੜੀ। ਸੱਚ ਮੰਨਿਓ, ਤੁਹਾਨੂੰ ਦੁਨੀਆ ਦੀਆਂ ਇੰਨੀਆਂ ਦੁਆਵਾਂ ਮਿਲਣਗੀਆਂ ਨਾ, ਤੁਹਾਡੇ ਰੁਕੇ ਕੰਮ, ਤੁਹਾਡੇ ਜਿਹੜੇ ਜਿਨ੍ਹਾਂ ਚੀਜ਼ਾਂ ਤੋਂ ਤੁਹਾਨੂੰ ਟੈਨਸ਼ਨ ਆ, ਉਹ ਮਾਲਕ ਨੇ ਆਪਣੇ ਆਪ ਦੂਰ ਕਰ ਦੇਣੀ ਆ, ਕਿਉਂਕਿ ਭਰਾ ਨੂੰ ਭੈਣਾਂ ਜਿਹੜੀਆਂ ਨੇ ਨਾ ਬਚਪਨ ਤੋਂ ਤਰਸਦੀਆਂ ਹੁੰਦੀਆਂ ਨੇ, ਤੇ ਉਹਨਾਂ ਦੀ ਜਿਹੜੀ ਉਹ ਮੰਗ ਆ ਨਾ, ਤੁਸੀਂ ਇਸ ਵਾਰ ਪੂਰੀ ਕਰ ਦੋਗੇ। ਤੇ ਜੇ ਇਹ ਪੂਰੀ ਹੋ ਗਈ ਤਾਂ ਤੁਹਾਨੂੰ ਦੁਆਵਾਂ ਹੀ ਮਿਲਣਗੀਆਂ ਜੀ। ਹੁਣ ਬੇਨਤੀ ਹੈ ਜੀ, ਬਣ ਜੋ ਭਰਾ ਉਸ ਭੈਣ ਦੇ ਜਿਹਦਾ ਕੋਈ ਭਰਾ ਨਹੀਂ। ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.